ਪਿਛਲੇ 2 ਸਾਲ ਤੋਂ ਪੈਟਰੋਲ ਪੰਪ ਤੇ ਬੈਠਾ ਇਹ ਦਰਵੇਸ਼, ਪੈਟਰੋਲ ਪੰਪ ਜਿਹੜਾ ਬੰਦ ਹੋ ਚੁੱਕਿਆ ਕਾਫੀ ਟਾਈਮ ਪਹਿਲਾਂ। ਪੈਟਰੋਲ ਪੰਪ ਦੇ ਸਾਹਮਣੇ ਇੱਕ ਰੋਡ ਜਾਂਦਾ ਏ। ਉਸ ਰੋਡ ਤੇ ਜਦੋਂ ਵੀ ਕੋਈ ਲੰਘਦਾ, ਇਹਦੇ ਵੱਲ ਦੇਖਦਾ ਤਾਂ ਲੋਕ ਡਰ ਜਾਂਦੇ ਆ। ਇਹਨੂੰ ਜਾਣੀ ਨੈਗੇਟਿਵ ਐਨਰਜੀ, ਕੋਈ ਭੂਤ, ਕੋਈ ਪ੍ਰੇਤ, ਕੁਛ ਇਦਾਂ ਦਾ ਸਮਝਦੇ ਆ। ਇੱਕ ਤਾਂ ਇਹਦਾ ਰੰਗ ਕਾਲਾ ਏ, ਦੂਸਰਾ ਇਹ ਹੋਰ ਤਰ੍ਹਾਂ ਦੇਖਦਾ ਲੋਕਾਂ ਵੱਲ। ਪਰ ਇਹਦੀ ਜਿਹੜੀ ਮਗਰ ਸਟੋਰੀ ਆ, ਉਹਦਾ ਕਿਸੇ ਨੂੰ ਨਹੀਂ ਪਤਾ ਗਾ। ਅਸਲ ਮੇਂ ਇਹ ਕਿਸੇ ਦੇ ਘਰੇ ਰੱਖਿਆ ਹੋਇਆ ਸੀਗਾ, ਬੜੇ ਪਿਆਰ ਨਾਲ ਇਹਨੂੰ ਇੱਕ ਫੈਮਿਲੀ ਪਾਲਦੀ ਸੀਗੀ। 2 ਸਾਲ ਪਹਿਲਾਂ ਇਸੇ ਰੋਡ ਤੋਂ ਦੀ ਲੰਘ ਰਹੇ ਸੀਗੇ, ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਏ, ਜਿਹਦੇ ਵਿੱਚ ਬਹੁਤ ਗੰਭੀਰ ਸੱਟਾਂ ਲੱਗਦੀਆਂ ਸਾਰੇ ਪਰਿਵਾਰ ਦੇ। ਤੇ ਉਹਨਾਂ ਨੂੰ ਐਂਬੂਲੈਂਸ ਆਉਂਦੀ ਆ, ਪੁਲਿਸ ਆਉਂਦੀ ਆ, ਹੋਰ ਮਦਦ ਕਰਨ ਵਾਲੇ ਲੋਕ ਆਉਂਦੇ ਆ, ਪਰਿਵਾਰ ਨੂੰ ਚੁੱਕ ਕੇ ਲੈ ਜਾਂਦੇ ਹਸਪੀਟਲ। ਇਹ ਵੀ ਉਸ ਗੱਡੀ ਦੇ ਵਿੱਚ ਹੁੰਦਾ ਜਿਹਦਾ ਐਕਸੀਡੈਂਟ ਹੁੰਦਾ ਏ, ਤੇ ਇਹ ਉੱਥੋਂ ਸਾਈਡ ਤੇ ਹੋ ਜਾਂਦਾ, ਕਿਉਂਕਿ ਇਹਦੇ ਦਿਮਾਗ ਤੇ ਵੀ ਉਹ ਹਾਦਸਾ ਅਸਰ ਕਰਦਾ। ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ ਗਾ। ਪਰਿਵਾਰ ਆਪਣੀਆਂ ਸੱਟਾਂ ਫੇਟਾਂ ਦੇ ਵਿੱਚ, ਮਤਲਬ 6 ਮਹੀਨੇ ਉਹਨਾਂ ਦੇ ਨਿਕਲ ਜਾਂਦੇ ਆ ਇਲਾਜ ਕਰਵਾਉਂਦਿਆਂ ਦੇ, ਸਾਲ ਨਿਕਲ ਜਾਂਦਾ। ਜਦੋਂ ਪਰਿਵਾਰ ਨੂੰ ਪਤਾ ਲੱਗਦਾ, ਉਹ ਸਮਝਦੇ ਆ ਵੀ ਸ਼ਾਇਦ ਉਹਦੀ ਮੌਤ ਹੋ ਚੁੱਕੀ ਆ ਹਾਦਸੇ ਦੇ ਵਿੱਚ। ਚਲੋ, ਗੱਲ ਆਈ ਗਈ ਹੋ ਜਾਂਦੀ ਆ। ਤੇ ਇਹ ਵਿਚਾਰਾ ਇਸੇ ਪੈਟਰੋਲ ਪੰਪ ਤੇ ਬੈਠਾ ਇੰਤਜ਼ਾਰ ਕਰਦਾ ਏ। ਕੁਝ ਨਾ ਕੁਝ ਪਾਸੇ ਆਸਿਓਂ ਖਾਣ ਵਾਸਤੇ ਮਿਲ ਜਾਂਦਾ ਤੇ ਉੱਥੇ ਆ ਕੇ ਬਹਿ ਜਾਂਦਾ, ਉਸੇ ਰੋਡ ਵੱਲ ਦੇਖਦਾ ਰਹਿੰਦਾ ਏ। ਲੋਕ ਇਹਦੀ ਮਦਦ ਨਹੀਂ ਕਰਦੇ, ਇਹਦੇ ਤੋਂ ਡਰਦੇ ਆ। ਨੈਗੇਟਿਵ ਐਨਰਜੀ, ਇਹਨੂੰ ਕੋਈ ਭੂਤ, ਕੋਈ ਪ੍ਰੇਤ ਸਮਝਦੇ ਆ। ਫਿਰ ਇੱਕ ਬਲੌਗਰ ਆ, ਜਿਹੜੇ ਮੁੰਡੇ ਵੀਡੀਓ ਬਣਾਉਂਦੇ ਆ, ਘੁੰਮਦੇ ਆ ਦੇਸ਼ ਵਿਦੇਸ਼, ਉਹ ਇਸ ਰੋਡ ਤੋਂ ਦੀ ਲੰਘਦਾ। ਉਹ ਜਦੋਂ ਦੇਖਦਾ ਤਾਂ ਵੈਸੇ ਉਹਦੇ ਦਿਮਾਗ 'ਚ ਆਉਂਦੀ ਵੀ ਇਹ ਰਿਕਾਰਡ ਕਰਕੇ ਆਪਾਂ ਵੀਡੀਓ ਪਾਉਣੇ ਆ, ਕਿਉਂਕਿ ਨਾਰਮਲੀ ਜਿੰਨੇ ਬਲੌਗਰ ਹੁੰਦੇ ਉਹਨਾਂ ਦੀ ਆਦਤ ਹੁੰਦੀ ਆ ਚੀਜ਼ਾਂ ਰਿਕਾਰਡ ਕਰਨੀਆਂ। ਉਹ ਵੀਡੀਓ ਪਾ ਦਿੰਦਾ, ਵੀਡੀਓ ਵਾਇਰਲ ਹੋ ਜਾਂਦੀ ਆ, ਪਰਿਵਾਰ ਕੋਲ ਪਹੁੰਚ ਜਾਂਦੀ ਆ ਤੇ ਪਰਿਵਾਰ ਹੈਰਾਨ ਹੋ ਜਾਂਦਾ ਵੀ ਅੱਜ ਵੀ ਸਾਡਾ ਇੰਤਜ਼ਾਰ ਕਰ ਰਿਹਾ ਏ। ਤੇ ਇਹਨੂੰ ਵੀਡੀਓ ਦੇਖਣ ਸਾਰ ਗੱਡੀ ਕਰਵਾਉਂਦੇ ਆ, ਚੱਕਦੇ, ਮਤਲਬ ਇਹਨੂੰ ਲੈਣ ਵਾਸਤੇ ਪਹੁੰਚਦੇ ਆ। ਮਤਲਬ ਇਸੇ ਪੈਟਰੋਲ ਪੰਪ ਦੇ ਕੋਲ 2 ਸਾਲ ਬਾਅਦ ਮਿਲਦੇ ਆ ਤੇ ਖੁਸ਼ੀ ਹੁੰਦੀ ਆ, ਹੋਣੀ ਵੀ ਚਾਹੀਦੀ ਆ। ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਦਾ ਮਕਸਦ ਵੀ ਜਿਹੜੇ ਵੀ ਦਰਵੇਸ਼ ਤੁਹਾਡੇ ਘਰੇ ਰਹਿ ਗਏ ਜਾਂ ਜਿਨ੍ਹਾਂ ਦੀ ਤੁਸੀਂ ਕਦੇ ਮਦਦ ਕਰਤੀ, ਤੁਹਾਨੂੰ ਕਦੀ ਵੀ ਨਹੀਂ ਭੁੱਲਦੇਗੇ ਸਾਰੀ ਜ਼ਿੰਦਗੀ। ਦੂਜੀ ਗੱਲ, ਸੋਸ਼ਲ ਮੀਡੀਆ ਦੀ ਪਾਵਰ ਦੇਖੋ, ਮੁੰਡੇ ਨੇ ਵੀਡੀਓ ਪਾਈ, ਵਾਇਰਲ ਹੋਈ ਤੇ ਵਿਛੜਿਆ ਹੋਇਆ ਉਹਨਾਂ ਦਾ ਬੇਜ਼ੁਬਾਨ ਪਰਿਵਾਰ ਨੂੰ ਮਿਲ ਗਿਆ ਹੈ। ਬਾਕੀ ਵਧੀਆ ਲੱਗੀ ਸਟੋਰੀ ਤਾਂ ਸ਼ੇਅਰ ਜ਼ਰੂਰ ਕਰ ਦਿਓ।